ਅੰਮ੍ਰਿਤਸਰ ਪੁਲਿਸ ਨੇ ਵੱਡੇ ਤਸਕਰਾਂ ਉਤੇ ਕਸੀਲਗਾਮ ਤੋਂ ਦਰਉਦਸਦੀ ਪਿਛਲੇ ਦਿਨੀ 19 ਕਿਲੋ ਹਿਰੋਇਨ ਤੇ 23 ਲੱਖ ਰੁਪਇਆ ਦੇ 7 ਬਿਸਤਲਾਂ ਦੇ ਨਾਲ ਮੁਜਰਮ ਗ੍ਰਿਫਤਾਰ ਕੀਤੇ ਸੀ ਉਸ ਮਾਮਲੇ ਨੂੰ ਲੈ ਕੇ ਅੱਜ ਦੀ ਪ੍ਰੈਸ ਕਾਨਫਰੰਸ ਹੈ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ 3.5 ਕਿਲੋ ਹਿਰੋਇਨ ਦੇ ਨਾਲ 3 ਮੁਜਰਮ ਗ੍ਰਿਫਤਾਰ ਕੀਤੇ ਗਏ ਨੇ ਇਸ ਮਾਮਲੇ ਨੂੰ ਲੈ ਕੇ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਵੱਲੋਂ ਕੀ ਕਿਹਾ ਗਿਆ ਆਓ ਸੁਣਾਨੇ ਇੱਕ ਵਾਰ ਛੜੀ ਗਈ ਹੈ ਉਹਦੇ ਚ ਪੰਜਾਬ ਪੁਲਿਸ ਆਪ ਜੀ ਨੂੰ ਪਤਾ ਪਹਿਲਾਂ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ ਉਹਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ ਚ ਕੀਤੀਆਂ ਔਰ 31 ਦਸੰਬਰ ਨੂੰ ਲਾਸਟ ਡੇ ਆਫ ਦਿイヤー ਜਿਹੜੀ 19 ਕਿਲੋਗ੍ਰam ਹੀਰੋਇਨ ਬਰਾਮਦ ਹੋਈ ਸੀਗੀ ਉਸੇ ਸਿਲਸਿਲੇ ਚ ਬੈਕਵਰਡ ਲਿੰਕੇਜਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ ਉਹਨਾਂ ਤੋਂ 3.5 ਕਿਲੋ ਹੀਰੋਇਨ ਤੇ 10 ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ ਇਹ ਸਾਰਾ ਜਿਹੜਾ ਡਰੱਗ 카rtel ਹੈ ਇਹ ਮਨੂੰ ਮਨਾਵਾ ਇੱਕ ਹੈਗਾ ਯੂ ایس اے ਦੇ ਵਿੱਚ ਬੈਠਾ ਉਹ ਬੰਦਾ ਹੀ ਚਲਾ ਰਿਆ ਸੀ ਔਰ ਪਿਛਲੀ ਜਿਹੜੀ ਕਨਸਾਈਨਮੈਂਟ ਫੜੀ ਗਈ ਸੀ ਰਿਕਵਰੀ ਹੋਈ ਸੀ 19 ਕਿਲੋ ਦੀ ਉਹਦੇ 23 ਲੱਖ ਰੁਪਈਆ ਵੀ ਸੀ ਡਰੋਨ ਦੇ ਪਾਰਟਸ ਵੀ ਮਲੇ ਸੀਗੇ ਸੋ ਉਹਦੇ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ ਉਸ ਵਿੱਚ 22.5 ਕਿਜੀ ਹੋ ਚੁੱਕੀ ਹੈ 22 ਕਿਲੋ ਔਰ ਵੈਪਨ ਵੀ ਸੱਤ ਸੀਗੇ ਪਹਿਲਾਂ ਕੈਸ਼ ਵੀ ਸੀਗਾ ਗੱਡੀ ਵੀ ਸੀਗੀ ਹੁਣ ਇਹਦੇ ਟੋਟਲ 10 ਅਰੈਸਟ ਹੋ ਚੁੱਕੇ ਆ ਤੇ ਇਹਨਾਂ ਨੂੰ ਪਾ ਕੇ ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ ਡੀਸੀਪੀ ਮੰਡੇਰ ਸਾਹਿਬ ਮਿਸਟਰ ਅਭਿਮਨਯੂ ਰਾਣਾ ਸਰਬਜੀਤ ਸਿੰਘ ਜੀ ਸਾਡੇ ਏਸੀਪੀ ਸਾਹਿਬ ਔਰ ਬਿੰਦਰਜੀਤ ਸਾਡੇ ਸੀਆਈ ਇਨਚਾਰਜ ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕਟਰੈਕ ਕੀਤੀ ਔਰ ਇਹ ਅੱਛੀ ਰਿਕਵਰੀ ਕੀਤੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਦੇ ਹੋਰ ਲਿੰਕੇਜਸ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ ਔਰ ਜਿਹੜੇ ਤਿੰਨ ਮੁਲਜ਼ਮ ਨੇ ਹੈ ਬਲਰਾਜ ਸਿੰਘ ਕਾਕਾ ਲੋਹਰੀਮਲ ਅੰਮ੍ਰਿਤਸਰ ਅਨਮੋਲ 엘ियस ਲਾਲੂ ਤੇ ਸਰਬਜੀਤ ਜਿਹੜੇ ਕਿ ਚਾਚਾ ਭਤੀਜਾ ਨੇ ਰਾंजे ਦੀ ਹਵੇਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਔਰ ਜੋ ਇਹਨਾਂ ਦੀ ਮੋਡਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਤਕਰੀਬਨ 1.2 ਸਾਲ ਤੋਂ ਇਹ ਕੰਮ ਹੈ ਜਿਹੜੇ ਹੀਰਨ ਜਿਹੜੀ ਸਮਗਲਿੰਗ ਦਾ ਇਹ ਘਰ ਰਿਹਾ ਔਰ ਇਹਦੇ ਹੋਰ ਰিসিਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕ ਆਊਟ ਕਰ ਲਿਆ ਸਰ ਲਾਸਟ ਟਾਈਮ ਡਰੋਨ ਦੇ ਪਾਰਟਸ ਮਿਲੇ ਸੀ ਇਸ ਵਾਰ ਇਹਨਾਂ ਦੇ ਕੋਲ ਡਰੋਨ ਦੇ ਕੋਈ ਪਾਰਟਸ ਹੈ ਕੋਈ ਸ਼ਿਪਿੰਗ ਕੁਝ ਨਹੀਂ ਅਜੇ ਤੱਕ ਇਹ ਨਹੀਂ ਰਿਕਵਰੀ ਹੋਈ ਹੈ ਜੀ ਹੁਣ ਰਮਾਂਡ ਲੈ ਕੇ ਆਪਾਂ ਇਨਵੈਸਟੀਗੇਟ ਕਰਕੇ ਤੁਹਾਨੂੰ ਜਰੂਰ ਦੱਸਾਂਗੇ ਕਿਉਂਕਿ ਥੋੜਾ ਕਈ ਵਾਰ ਟਾਈਮ ਲੱਗ ਜਾਂਦਾ ਹੈ ਗੱਲ ਦੇ ਬੋਟਮ ਤੱਕ ਪਹੁੰਚਣ ਵਾਸਤੇ ਸੋ ਇਮੀਡੀਏਟਲੀ ਅਸੀਂ ਸੋਚਿਆ ਤੁਹਾਡੇ ਨਾਲ ਡਿਸਕਸ ਕਰੀਏ ਪਰ ਜਿਹੜੇ पिस्टल ਦੇ ਰਾਉਂਡਸ ਮਿਲਨੇ ਆ ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈ ਕਿ 10 ਹੈਗੇ ਆ 0.30 ਬੋਰ ਦੇ ਜਿਹੜਾ ਚਾਈਨੀਸ ਬੜਾ ਸਫਿਸਟੀਕੇਟਡ ਆਪਣਾ ਮਾਊਜ਼ਰ ਹੈ ਔਰ 9mm ਵੀ ਬੜਾ ਹਾਈ ਕੈਲੀਬਰ ਤੇ ਅچھے ਪਿਸਟਲ ਇਹਨਾਂ ਤੋਂ ਪਿਛਲੀ ਵਾਰ ਮਿਲੇ ਸੀ ਉਹਦੇ ਵੀ 9 ਰਾਉਂਡਸ ਮਿਲੇ ਲਾਈਵ ਥੈਟ ਮੀਨਸ ਕਿ ਲਗਾਤਾਰ ਜਿਹੜੀ ਆਰਮਸ ਤੇ ਡਰੱਗ ਦੋਨਾਂ ਦਾ ਨੈਕਸਸ ਤੇ ਕਾਟਲ ਬਣਿਆ ਹੋਇਆ ਔਰ ਇਹ ਇਕੱਲੀ ਨਾਰਕੋਟਿਕ ਨਹੀਂ ਆਰਮਸ ਦੀ ਵੀ ਨਾਲ ਜਿਹੜਾ ਹੈ ਸਮਗਲਿੰਗ ਦੇ ਵਿੱਚ ਇਨਵੋਲਡ ਨੇ ਸਾਰੇ ਪੈਟਰਸ ਅਮਰਸਾ ਸਿਟੀ ਦੇ ਅਸਪ ਸਪਲਾਈ ਕਰਦੇ ਕਿ ਤੋਂ ਪਾਰਵੀ ਹਾਂ ਦੇਖੋ ਬਾਹਰ ਦੀ ਗੱਲ ਵੀ ਆ ਰਹੀ ਹੈ ਸਾਰੀ ਕੁਸ਼ ਰਿਕਵਰੀਆਂ ਜਿਹੜੀਆਂ ਬਾਹਰੋਂ ਵੀ ਅਸੀਂ ਕੀਤੀਆਂ ਕਿਸੇ ਚੀਜ਼ਾਂ ਦੀਆਂ ਤੋਂ ਇਹਨਾਂ ਦੇ ਕਾਫੀ ਲੰਬਾ ਨੈਟਵਰਕ ਹੈਗਾ ਔਰ ਜਿਹੜੀਆਂ ਗੱਡੀਆਂ ਗੁੱਡੀਆਂ ਵੀ ਇਹਨਾਂ ਕੋ ਆਈਆਂ ਲੋਕ ਆਏ ਉਹ ਸਾਰਾ ਅਸੀਂ ਉਹਦੇ ਚ ਆਪਣੇ ਸਕੈਨਰ ਚ ਰੱਖੀ ਹੋਈ ਹੈ ਗੱਲ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ 22 ਕਿਲੋ ਤੋਂ ਉੱਪਰ ਜਾਣ ਦੀ ਉਮੀਦ ਹੈ ਪਲੱਸ ਸਾਨੂੰ ਵੈਪਨ ਵੀ ਹੋਰ ਮਿਲਣ ਦੀ ਉਮੀਦ ਹੈ ਉਹ ਅਸੀਂ ਵਰਕਆਊਟ ਤੇ ਇਨਵੈਸਟੀਗੇਟ ਕਰ ਰਹੇ ਹਾਂ ਸਾਰਾ ਸਪਾਰੀ ਗੱਡੀ ਤੇ ਲਗਾਤਾਰ ਉਹਨਾਂ ਨੂੰ ਕੰਮ ਕੀਤਾ ਜਾ ਰਿਹਾ ਸੀ ਦੇਖੋ ਅਜੇ ਤੱਕ ਤਾਂ ਇਹਨਾਂ ਤੋਂ ਜਿਹੜੀ ਗੱਡੀ ਮਿਲੀ ਆ ਆਪਾਂ ਉਹਨੂੰ ਹੀ ਮੰਨਾਂਗੇ ਪਰ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਹੋਰ ਕਿਹੜਾ ਮੋਡ ਆਫ ਟਰਾਂਸਪੋਰਟ ਯੂਜ਼ ਹੋਇਆ ਜਿਹੜੇ ਉਹਨੂੰ ਦੇਣ ਆਉਂਦੇ ਰਹੇ ਜਾਂ ਲੈਣ ਆਉਂਦੇ ਰਹੇ ਉਹ ਕਿਹੜੇ ਸੀਗੇ ਉਹ ਸਾਰਿਆਂ ਤੇ ਅਸੀਂ ਵਰਕਆਊਟ ਕਰਾਂਗੇ ਇਹਨਾਂ ਤੇ ਕੋਈ ਪਹਿਲੇ ਪਰਚੇ ਵਗੈਰਾ ਨਹੀਂ ਅਜੇ ਨਹੀਂ ਕੋਈ ਗੱਲ ਸਾਹਮਣੇ ਆਈ ਜੀ ਪਹਿਲਾਂ ਬਸ ਇਹ 1.5 ਤੋਂ 2 ਸਾਲ ਤੋਂ ਇਹੀ ਕੰਮ ਕਰ ਰਹੇ ਐ ਤੇ ਦੋਨੇ ਹਾਂਜੀ ਇਹ ਜਿਹੜਾ ਇਹ ਦੋ ਜਣੇ ਆ ਜੀ ਜਿਹੜਾ ਅਨਮੋਲ ਹੈ 23 ਸਾਲ ਦਾ ਸਰਬਜੀਤ ਹੈਗਾ 28 ਸਾਲ ਤੇ ਬਲਰਾਜ ਹੈਗਾ 21 ਸਾਲ ਦਾ ਬੜੇ ਯੰਗ ਬਲੋ 30 ਨੇ ਸਾਰੇ ਔਰ ਬੜਾ ਮਤਲਬ ਇਹ ਅੱਛੀ ਨਹੀਂ ਗੱਲ ਕਿ ਸਾਡੇ ਜਿਹੜਾ ਯੰਗਸਟਰਸ ਇਸ ਕੰਮ ਤੇ ਲੱਗੇ ਹੋਏ ਆ ਜੀ ਕਦੇ ਕੰਮ ਦਾ ਪੇਸ਼ਾ ਕਿਸੇ ਬੰਦੇ ਨਾਲ ਨਾ ਕੋਈ ਅਜੇ ਖਾਸ ਨਹੀਂ ਸੀਗਾ ਜੀ ਹੁਣ ਜਿਹੜਾ 20 22 ਸਾਲ ਦਾ ਬੱਚਾ ਤਾਂ ਅਜੇ ਕੋਈ ਕੰਮ ਕੁਮ ਤਾਂ ਨਹੀਂ ਕਰ ਰਿਹਾ ਸੀ ਮੈਨੂੰ ਲੱਗਦਾ ਹੈ ਇਸੇ ਚੀ ਉਹਨੇ ਬਾਰੋ ਮਿਸਗਾਈਡ ਕਰਤਾ ਇਹਨਾਂ ਨੂੰ ਔਰ ਜਿਹੜੇ ਜੇਲ੍ਹ ਦੇ ਵਿੱਚ ਸੰਪਰਕ ਹੋ ਜਾਂਦਾ ਹੈ ਨਾ ਜੀ ਔਰ ਬਾਅਦ ਚਲੇ ਜਾਂਦੇ ਆ ਹਰ ਇੱਕ ਵਾਰ ਬਾਰ ਬਾਰ ਆਪਣੀ ਰਿਕਵਰੀ ਤੇ ਆ ਰਿਹਾ ਕਿ ਜੇਲ੍ਹ ਕਨੈਕਸ਼ਨ ਜੇਲ੍ਹ ਕਨੈਕਸ਼ਨ ਉਹ ਬੰਦੇ ਥੋੜਾ ਜਿਹਾ ਫਿਰ ਇਹਨਾਂ ਨੂੰ ਹੋਰ ਨਾਲ ਜੋੜ ਲੈਂਦੇ ਆ ਮੇਨ ਤਾਂ ਜਿਹੜਾ ਲਾਲਚ ਹੈਗਾ ਫਾਈਨੈਂਸ਼ੀਅਲ ਕਿੰਨਾ ਕੁ ਲਾਲਚ ਕੋਈ ਦਿੱਤਾ ਕੋਈ ਦੱਸਿਆ ਗਿਆ ਇਹਨਾਂ ਨੂੰ ਕਿੰਨੇ ਪੈਸੇ ਦੇਖੋ ਆਮ ਢੇਡੇ ਦੇ ਪੈਸੇ ਤੇ ਰਿਕਵਰੀਆਂ ਦਾ ਬੜੇ ਜਿਹੜੇ ਜਦੋਂ ਇਹਨਾਂ ਨੂੰ ਰਿਸੀਵ ਹੁੰਦੀਆਂ ਤੇ ਅੱਗੇ ਡਿਲੀਵਰ ਕਰਦੇ ਉਹ ਸਿੱਦੇ ਹੀ ਹੈਗੇ ਤੁਹਾਨੂੰ ਪਤਾ ਹੀ ਹੈ ਸਾਰਾ ਉਹ ਜਿਹੜਾ ਲੈਪਟਾਪ ਚੱਲਦਾ ਹੈ ਬੰਦਾ ਇਹਨਾਂ ਨਾਲ ਤੁਸੀਂ ਦੱਸਦੇ ਸੀ ਹਾਂਜੀ ਪਾਕਿਸਤਾਨ ਦਾ ਕਿਹੜਾ ਬੰਦਾ ਸ਼ਾਹ ਨਾਮ ਦਾ ਸਮੱਗਲਰ ਫਿਕਰ ਹੋਇਆ ਜੀ ਉਹ ਮਨੂ ਦਾ ਹੀ ਕੰਟੈਕਟ ਹੈ ਔਰ ਇਹਨਾਂ ਨਾਲ ਉਹ ਜਿਹੜੀ ਡਰੋਨ ਰਾਹੀਂ ਡ੍ਰੋਪਿੰਗ ਕਰਾਉਂਦਾ ਸੀ ਔਰ ਪਿਕਅਪ ਕਰਾਉਂਦਾ ਸੀ ਸਰ ਆਈਸਟੈਕ ਦੇ ਮਾਮਲੇ 'ਚ ਗੌਰ ਕਰੀ ਗਈ ਜੀ ਗੈਲਰੀ ਹੈ ਜੀ ਉਹ ਵੀ ਉਹ ਵੀ ਤੁਹਾਨੂੰ ਸ਼ੇਅਰ ਕਰਾਂਗੇ ਜਿਹੜਾ ਪਾਕਿਸਤਾਨ ਦੇ ਦਿੱਤੇ ਸੀ ਉਸ ਤੋਂ ਬਾਅਦ ਤੁਸੀਂ ਕਿਸੇ ਸਰ ਸਾਡੇ ਕੋਲ ਹੋਰ ਵੀ ਹਾਂ ਨਹੀਂ ਆਪਾਂ ਦੇਖੋ ਇਹ ਤੁਸੀਂ ਦੇਖੋ ਜੇ ਕਿੰਨਾ ਟਾਈਮ ਲੱਗ ਜਾਂਦਾ ਇਨਵੈਸਟਿਗੇਟ ਕਰਨ ਨੂੰ 31 ਨੂੰ ਆਪਾਂ ਇਹ 19 ਕਿਲੋ ਫੜੀ ਔਰ ਉਸ ਤੋਂ ਬਾਅਦ ਅੱਜ ਆਪਾਂ 8 ਤਰੀਕ ਦੇ ਵਿੱਚ ਹੈਗੇ ਆ ਟਾਈਮ ਲੱਗ ਜਾਂਦਾ ਇਹਦੇ ਵਿੱਚ ਕਿਉਂਕਿ ਅੱਜ ਕੱਲ ਕ੍ਰਿਮੀਨਲਸ ਵੀ ਆਪਣੇ ਬਚਾਅ ਦਾ ਵੀ ਪੂਰਾ ਰੱਖਦੇ ਐ ਐਂਡ ਦੇ ਆਰ ਵੈਰੀ ਯੂジング ਲੋਟ ਆਫ ਟੈਕਨੋਲੋਜੀ ਬੜੀ ਵਰਤਦੇ ਐ ਸਰ ਜੀ ਡਿਲੀਵਰ ਕਿੱਥੇ ਕਰਨੀ ਸੀ ਕਿਉਂਕਿ ਇੰਨੀ ਵੱਡੀ ਕੇਪ ਐ ਫੈਕਟਰੀ ਕਿਤੇ ਵੱਡੀ ਜਗ੍ਹਾ ਡਿਲੀਵਰ ਵੀ ਹੋਣੀ ਹੋएगी ਉਹ ਅਸੀਂ ਕਰ ਰਹੇ ਆ ਜੀ ਉਹੀ ਤੁਹਾਡੇ ਨਾਲ ਜੇ ਪੈਸਾ ਹੋਣੀ ਸ਼ੇਅਰ ਕਰ ਦਿੰਦੇ ਆ ਫਿਰ ਬੰਦੇ ਸਾਰੇ ਚੌਕਸ ਹੋ ਜਾਂਦੇ ਫਿਰ ਤੁਸੀਂ ਕਹਿਣਾ ਵੀ ਅੱਗੇ ਸਾਨੂੰ ਦੱਸਣ ਨੂੰ ਹੈ ਨਹੀਂ ਕੁਝ ਸਟੇਟ ਜਾਣੀ ਸੀ ਪਤਾ ਕਰਦੇ ਹਾਂ ਜੀ ਹੁਣ ਮਤਲਬ ਆਈ ਵਿਲ ਨਾਟ ਗੱਲ ਕਰਦੇ ਆ ਸਰ ਲੁਧਿਆਣੇ ਚ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਆ ਜੇਲ੍ਹ ਦੇ ਅੰਦਰ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਆਰਡਰ ਜਾਰੀ ਕੀਤਾ ਹੈ ਉਸ ਦੇ ਵਿੱਚ ਕਿਹਾ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਨੈਟ ਲਗਾਏ ਜਾਣਗੇ ਅਮਰਸਰ ਦੀ ਜੇਲ੍ਹ ਦਾ ਕੋਈ ਪ੍ਰਸਤਾਵਿਤ ਸੰਵਾਦ ਆਇਆ ਹੈ ਕਿ ਕਿੰਨਾ ਨੈਟ ਲੱਗੇਗਾ ਕਦੋਂ ਲੱਗੇਗਾ ਕੋਈ ਦੀਵਾਰ ਉੱਚੀ ਕਰਨ ਜਾ ਰਹੇ ਆ ਕੋਈ ਇਹੋ ਜਿਹਾ ਦੇਖੋ ਇਹ ਵੈਸੇ ਸਵਾਲ ਮੇਰੇ ਆਨਸਰ ਕਰਨ ਵਾਲਾ ਨਹੀਂ ਪਰ ਜਿਸ ਦਿਨ ਜੇਲ੍ਹ ਡਿਪਾਰਟਮੈਂਟ ਵਾਲਿਆਂ ਨਾਲ ਮੀਟਿੰਗ ਹੋਈ ਸੀਗੀ ਉਸ ਦਿਨ ਉਹਦੇ ਆਈਜੀ ਸਾਹਿਬ ਵੀ ਆਏ ਹੋਏ ਸੀਗੇ ਤੇ ਜੇਲ ਸੁਪਰਡੈਂਟ ਸਾਹਿਬ ਵੀ ਸੀ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਨੈਟ ਅਪ ਲਾਈਏ ਨੈਟ ਨਾਲ ਥਰੋਇੰਗ ਬੜਾ ਫਰਕ ਪੈਂਦਾ ਉਹਦੇ ਨਾਲ ਜਿਹੜੀ ਰੀਚ ਖਤਮ ਹੋ ਜਾਂਦੀ ਹੈ ਥਰੋਇੰਗ ਦੀ ਔਰ ਕਾਫੀ ਇਹਦਾ ਬੈਨੀਫਿਟ ਹੁੰਦਾ ਔਰ ਵੈਸੇ ਵੀ ਸਿਕਿਉਰਿਟੀ ਦਾ ਵੀ ਇੱਕ ਅੱਛਾ ਮਾਧਿਅਮ ਹੈਗਾ ਸੋ ਮੈਨੂੰ ਇਹ ਐਗਜ਼ੈਕਟ ਨਹੀਂ ਪਤਾ ਕਦੋਂ ਕਰਨਗੇ ਬਟ ਡੈਫੀਨਿਟਲੀ ਸਾਡੇ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਇਹਦੇ ਕੋਈ ਐਸੋਸੀਏਟਸ ਹੋਰ ਤੁਹਾਡੇ ਲਿੰਕ ਤੇ ਵੀ ਚਾਹੁੰਦਾ ਜਿਹੜੇ ਬੰਦੇ ਨੇ ਹੱਗੇ ਕਰ ਰਹੇ ਆ ਜੀ ਆਪਾਂ ਬਹੁਤ ਸਾਰੇ ਵੀਲ ਸ਼ੇਅਰ ਵਿਦ ਯੂ ਥੈਂਕ ਯੂ ਜੀ ਥੈਂਕ ਯੂ ਕੰਪਨੀ ਆ ਸ਼ੋਰਟ ਪਹਿਲਾ ਫੋਟੋ ਲੈਣਾ ਸੈਲਫੀ ਆਹ ਨਾਲੇ ਕਰ ਦੋ ਕਰ ਦੋ ਬਸ ਬਸ ਸਾਈਡ ਤੇ ਮੈਂ ਕਹਾਂ ਤਾ ਰੋਕੋ ਸਾਡੇ ਕਾਟੋ ਇਹ ਇੱਕ ਮੀਟਿੰਗ ਆ ਤੁਸ ਕਾਟੋ ਇਹ ਸੈਂਟਰ ਚ ਕਰ ਦਿੰਦਾ ਇਹਨਾਂ ਨੂੰ ਇੱਥੇ ਇਹਦੇ ਤੋਂ ਨਹੀਂ ਆ ਮਾਈਕ ਹੋ ਰਿਹਾ એક મિનિટ સુઈ જ કર પેલી મમ્મી આગળ પાછળ હો જા